ਕਾਰਨ ਟਰੱਕ ਲੈ ਗਿਆ ਸੀ ਜੀ ਪੁਲਿਸ ਮੁਲਾਜ਼ਮ ਦਾ, ਪਹਿਲਾਂ ਹੀ ਚੱਕਰ ਲੈ ਕੇ ਗਿਆ ਸੀ। ਹੁਸ਼ਿਆਰਪੁਰ ਖਾਲੀ ਕਰਕੇ ਭਾੜਾ ਲੈ ਲਿਆ, ਭਾੜਾ 20,000 ਉਹਦੇ ਖਾਤੇ 'ਚ ਪਾਤਾ, 65,000 ਰੁਪਇਆ ਉਹਨਾਂ ਨੂੰ ਬਾਅਦ 'ਚ ਮਿਲਿਆ, ਉਹ ਕਿਤੇ ਪਾਉਣ ਦਾ ਉਹਨਾਂ ਨੂੰ ਟਾਈਮ ਨਹੀਂ ਲੱਗਿਆ ਤੇ ਉਹ ਲੁਧਿਆਣੇ ਚੋਰੀ ਹੋ ਗਿਆ। ਉਹਨੇ ਮਾਲਕ ਨੇ ਗੱਡੀ ਪਾਤੜਾਂ ਮੰਗਾ ਲਈ, ਪਾਤੜਾਂ ਮੰਗਾ ਕੇ ਉਹਦੀ ਕੁੱਟ ਮਾਰ। 8:30 ਵਜੇ ਮੇਰੇ ਨਾਲ ਗੱਲ ਹੋਈ ਉਹਦੀ। ਮੈਂ ਕਿਹਾ ਬੇਟਾ ਚੱਲ ਤੈਨੂੰ ਹਸਪਤਾਲ ਲੈ ਚੱਲਦਾ, ਦਾਖਲ ਕਰਾ ਦਿੰਦੇ ਆ ਤੁਹਾਨੂੰ, ਚਾਰ ਬੰਦੇ ਇਕੱਠੇ ਕਰ ਲੈਂਦੇ ਆ, ਥਾਣੇ ਵਗ ਚੱਲਾਂਗੇ, ਪੁਲਿਸ ਮੁਲਾਜ਼ਮਾਂ ਨੂੰ ਆਪੇ ਬੁਲਾ ਲੈਣਗੇ ਉਹ ਮੁਲਾਜ਼ਮ। ਉਹ ਕਹਿੰਦਾ ਪਾਪੇ ਸਾਨੂੰ ਕਿਤੇ ਨਾ ਲਿਜਾ, ਸਾਡੇ ਤੇ ਤਾਂ ਉਹ ਹੁਣ ਗੋਲੀਆਂ ਦਾ ਜਾਂ ਚਿੱਟੇ ਦਾ ਪਰਚਾ ਪਾ ਕੇ ਸਾਨੂੰ ਉਹਦੀ ਅੰਦਰ ਕਰਾ ਦੂਗਾ। 65,000 ਤਾਂ ਕੋਈ ਖਾਸ ਗੱਲ ਨਹੀਂ ਸੀ ਜੀ, ਅਸੀਂ ਕਰਕੇ ਦੇ ਵੀ ਦਿੰਦੇ। ਉਹ ਪੁਲਿਸ ਮੁਲਾਜ਼ਮ ਸੀ, ਕਾਨੂੰਨ ਦਾ ਰਖਵਾਲਾ ਸੀ, ਉਹ ਉਹਨਾਂ ਨੂੰ ਥਾਣੇ ਬਿਠਾ ਦਿੰਦਾ, ਸਾਨੂੰ ਇਤਲਾਹ ਕਰਦਾ, ਅਸੀਂ ਕੋਈ ਉਹਦਾ ਇੰਤਜ਼ਾਮ ਕਰਕੇ ਦਿੰਦੇ ਉਹਨੂੰ ਜਾਂ ਕੋਈ ਉਹਨੂੰ ਇਨਸਾਫ ਦਿੰਦੇ। ਕੁੱਟ ਮਾਰਨ ਦਾ ਤਾਂ ਉਹਦਾ ਕੰਮ ਨਹੀਂ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ ਰੋਜ਼ਾਨਾ Spokesman, ਮੈਂ ਤੁਹਾਡੇ ਨਾਲ ਭਾਰਤ ਭੂਸ਼ਣ। ਇੱਕ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਜਿਹਦੇ 'ਚ ਕਿ 2 ਟਰੱਕ ਡਰਾਈਵਰ ਨੇ, ਉਹਨਾਂ ਨੇ ਇੱਕ ਜਿਹੜੀ ਹੈਗੀ ਆ ਵੀਡੀਓ ਬਣਾਈ ਹੈ ਸੁਸਾਈਡ ਕਰਨ ਤੋਂ ਪਹਿਲਾਂ, ਸਲਫਾਸ ਦੀ ਗੋਲੀਆਂ ਗਈਆਂ ਸੀ। ਸੋ ਉਹਨਾਂ ਦਾ ਅੱਜ ਪਟਿਆਲਾ ਦੇ ਮੋਰਚਰੀ ਵਿਖੇ ਉਹਨਾਂ ਦਾ ਪੋਸਟਮਾਰਟਮ ਕੀਤਾ ਗਿਆ। ਪੋਸਟਮਾਰਟਮ ਕਰਾਉਣ ਤੋਂ ਬਾਅਦ ਜਿਹੜੀ ਹੈ ਬੋਡੀਜ਼ ਨੇ ਉਹ ਪਰਿਵਾਰ ਦੇ ਹਵਾਲੇ ਕੀਤੀਆਂ ਗਈਆਂ ਨੇ। ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ, ਸੋ ਗੱਲਬਾਤ ਕਰਦੇ ਹਾਂ। ਬਾਈ ਜੀ, ਪੂਰਾ ਮਾਮਲਾ ਕੀ ਹੈਗਾ ਔਰ ਇਹ ਜਿਹੜੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਕੀ ਨਾਮ ਸੀ ਉਹਨਾਂ ਦਾ?
ਦਵਿੰਦਰ ਸਿੰਘ ਤੇ ਹਰਪ੍ਰੀਤ ਸਿੰਘ ਜੀ।
ਅੱਛਾ ਜੀ।
ਦਵਿੰਦਰ ਸਿੰਘ ਮੇਰਾ ਬੇਟਾ ਜੀ।
ਕਿੰਨੀ ਉਮਰ ਸੀਗੀ ਉਹਦੀ?
47 ਸਾਲ।
ਅੱਛਾ, ਕੀ ਕਾਰਨ ਸੀਗਾ ਜੀ ਇਹ?
ਕਾਰਨ ਟਰੱਕ ਲੈ ਗਿਆ ਸੀ ਜੀ ਪੁਲਿਸ ਮੁਲਾਜ਼ਮ ਦਾ, ਪਹਿਲਾਂ ਹੀ ਚੱਕਰ ਲੈ ਕੇ ਗਿਆ ਸੀ ਜੀ। ਤੇ ਉੱਥੋਂ ਹੁਸ਼ਿਆਰਪੁਰ ਖਾਲੀ ਕਰਕੇ ਭਾੜਾ ਲੈ ਲਿਆ, ਭਾੜਾ 20,000 ਉਹਦੇ ਖਾਤੇ 'ਚ ਪਾਤਾ, 65,000 ਰੁਪਇਆ ਉਹਨਾਂ ਨੂੰ ਬਾਅਦ 'ਚ ਮਿਲਿਆ, ਉਹ ਕਿਤੇ ਪਾਉਣ ਦਾ ਉਹਨਾਂ ਨੂੰ ਟਾਈਮ ਨਹੀਂ ਲੱਗਿਆ ਤੇ ਉਹ ਲੁਧਿਆਣੇ ਚੋਰੀ ਹੋ ਗਿਆ। ਉਹਨੇ ਮਾਲਕ ਨੇ ਗੱਡੀ ਪਾਤੜਾਂ ਮੰਗਾ ਲਈ, ਪਾਤੜਾਂ ਮੰਗਾ ਕੇ ਉਹਦੀ ਕੁੱਟ ਮਾਰ।
ਕਿੰਨੀ ਕੁ ਕੁੱਟਮਾਰ ਕਰੀ?
ਔਰ ਕੁੱਟਮਾਰ ਕਰੀ ਜੀ, ਜਿੰਨੀ ਵੀ ਕਹਦਾ ਉਨੀ ਕੁੱਟਮਾਰ ਹੋਈ।
ਤੁਹਾਡੇ ਬੇਟੇ ਨੂੰ ਲਾਸਟ ਟਾਈਮ ਕਦ ਗੱਲ ਹੋਈ ਸੀ?
ਕੱਲ ਸਵੇਰੇ ਕੋਈ 8:30 ਵਜੇ ਮੇਰੇ ਨਾਲ ਗੱਲ ਹੋਈ ਉਹਦੀ। ਮੈਂ ਕਿਹਾ ਬੇਟਾ ਚੱਲ ਤੈਨੂੰ ਹਸਪਤਾਲ ਲੈ ਚੱਲਦਾ, ਦਾਖਲ ਕਰਾ ਦਿੰਦੇ ਆ ਤੁਹਾਨੂੰ, ਚਾਰ ਬੰਦੇ ਇਕੱਠੇ ਕਰ ਲੈਂਦੇ ਆ, ਥਾਣੇ ਵਗ ਚੱਲਾਂਗੇ, ਪੁਲਿਸ ਮੁਲਾਜ਼ਮਾਂ ਨੂੰ ਆਪੇ ਬੁਲਾ ਲੈਣਗੇ ਉਹ ਮੁਲਾਜ਼ਮ। ਉਹ ਕਹਿੰਦਾ ਪਾਪੇ ਸਾਨੂੰ ਕਿਤੇ ਨਾ ਲਿਜਾ, ਸਾਡੇ ਤੇ ਤਾਂ ਉਹ ਹੁਣ ਗੋਲੀਆਂ ਦਾ ਜਾਂ ਚਿੱਟੇ ਦਾ ਪਰਚਾ ਪਾ ਕੇ ਸਾਨੂੰ ਉਹਦੀ ਅੰਦਰ ਕਰਾ ਦੂਗਾ। ਸਾਡਾ ਤਾਂ ਬਸ ਆਖਰੀ ਜ਼ਿੰਦਗੀ ਦੀ ਲਾਸਟ ਜ਼ਿੰਦਗੀ ਹੈ, ਅਸੀਂ ਹੁਣ ਦੁਨੀਆ ਤੇ ਜਿਉਣਾ ਨਹੀਂ ਚਾਹੁੰਦੇ ਹੈਗੇ। ਮੈਂ ਕਿਹਾ ਇਹ ਜੀ ਤਾਂ ਕੋਈ ਖਾਸ ਗੱਲ ਨਹੀਂ, ਪਰ ਜਦੋਂ ਜੋ ਕੁਦਰਤ ਨੂੰ।
ਕਿੰਨੇ ਕੁ ਪੈਸੇ ਦਾ ਮਾਮਲਾ ਸੀਗਾ?
65,000, 65,500 ਦਾ।
ਵੀਡੀਓ ਵਿੱਚ ਵੀ ਕਹਿੰਦੇ ਨਜ਼ਰ ਆ।
ਹਾਂਜੀ ਹਾਂਜੀ, 65,000 ਤਾਂ ਕੋਈ ਖਾਸ ਗੱਲ ਨਹੀਂ ਸੀ ਜੀ, ਅਸੀਂ ਕਰਕੇ ਦੇ ਵੀ ਦਿੰਦੇ। ਉਹ ਪੁਲਿਸ ਮੁਲਾਜ਼ਮ ਸੀ, ਕਾਨੂੰਨ ਦਾ ਰਖਵਾਲਾ ਸੀ, ਉਹ ਉਹਨਾਂ ਨੂੰ ਥਾਣੇ ਬਿਠਾ ਦਿੰਦਾ, ਸਾਨੂੰ ਇਤਲਾਹ ਕਰਦਾ, ਅਸੀਂ ਕੋਈ ਉਹਦਾ ਇੰਤਜ਼ਾਮ ਕਰਕੇ ਦਿੰਦੇ ਉਹਨੂੰ ਜਾਂ ਕੋਈ ਉਹਨੂੰ ਇਨਸਾਫ ਦਿੰਦੇ। ਕੁੱਟ ਮਾਰਨ ਦਾ ਤਾਂ ਉਹਦਾ ਕੰਮ ਨਹੀਂ ਸੀ ਜੀ।
ਹੁਣ ਫਿਰ ਬੋਡੀ ਲੈ ਕੇ ਜਾਓਗੇ, ਵਾਪਸ ਲੈ ਕੇ ਜਾਓਗੇ?
ਡੈੱਡ ਬਾਡੀ ਅਸੀਂ ਵਾਪਸ ਲੈ ਕੇ ਜਾ ਰਹੇ ਹਾਂ ਜੀ। ਜਥੇਬੰਦੀ ਖੜੀ ਹੈ ਮੇਰੇ ਨਾਲ, ਸਾਰਾ ਪਿੰਡ ਸਾਡੇ ਨਾਲ ਹੈ, ਤਕਰੀਬਨ ਜਿੰਨਾ ਵੀ ਸਾਡਾ ਆਂਢ ਗੁਆਂਢ ਹੈ ਉਹ ਸਾਡੇ ਨਾਲ ਹੈ। ਅਸੀਂ ਪਿੰਡ ਜਾ ਕੇ ਆਪਣੇ ਭੈਣ ਭਰਾਵਾਂ ਨਾਲ, ਆਪਣੇ ਸੱਜਣ ਮਿੱਤਰਾਂ ਨਾਲ ਸਲਾਹ ਬਣਾਵਾਂਗੇ। ਉਸ ਤੋਂ ਬਾਅਦ ਕਮੇਟੀ ਬਣਾ ਕੇ ਜੋ ਕਮੇਟੀ ਫੈਸਲਾ ਕਰੂਗੀ ਉਹ।
ਹੁਣ ਸੰਸਕਾਰ ਕਰੋਗੇ ਫਿਰ ਨਹੀਂ?
ਨਹੀਂ ਕਰਦੇ ਜੀ।
FIR ਤਾਂ ਦਰਜ ਹੋ ਗਈ ਹੈ, ਲੱਗਦਾ ਹੈ ਕਿ
ਜਿੰਨਾ ਚਿਰ ਉਹਨਾਂ ਦੀ ਅਰੈਸਟ ਨਹੀਂ ਹੁੰਦੀ ਜੀ, ਅਸੀਂ ਪੁਲਿਸ ਵਾਲਿਆਂ ਨੂੰ ਡੈੱਡ ਬੋਡੀ ਰੱਖ ਕੇ 2 ਦਿਨਾਂ ਦਾ ਟਾਈਮ ਦੇਵਾਂਗੇ, ਉਸ ਤੋਂ ਬਾਅਦ ਫਿਰ ਅਸੀਂ ਹੋਰ ਕੋਈ ਅੱਗੇ ਸਟੈਪ ਚੱਕਾਂਗੇ।
ਸੋ ਬਿਲਕੁਲ 2 ਦਿਨਾਂ ਦਾ ਕਹਿੰਦੇ ਜਿਹੜਾ ਹੈਗਾ ਟਾਈਮ ਦਿੱਤਾ ਜਾਊਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਜਿਹੜੀ ਹੈ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਰਹੀ ਹੈ ਕਿ ਪੁਲਿਸ ਵੱਲੋਂ ਪਰਚਾ ਵੀ ਦਰਜ ਕੀਤਾ ਗਿਆ, ਪੁਲਿਸ ਮੁਲਾਜ਼ਮ ਵੀ ਇੱਥੇ ਜਿਹੜੇ ਪਹੁੰਚੇ ਹੋਏ ਨੇ, ਉਹ ਜਿਹੜੇ ਹੈਗਾ ਕਾਰਵਾਈ ਨੂੰ ਜਿਹੜੀ ਹੈਗੀ ਅੰਜਾਮ ਦਿੰਦੇ ਹੋਏ ਨਜ਼ਰ ਆ ਰਹੇ ਨੇ। ਸੋ ਇਹ ਤਸਵੀਰਾਂ ਨੇ ਪਟਿਆਲੇ ਦੇ ਮੋਰਚਰੀ ਦੀਆਂ, ਜਿੱਥੇ ਕਿ ਇੱਕ ਵੀਡੀਓ ਜ਼ਰੂਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ 2 ਟਰੱਕ ਡਰਾਈਵਰਾਂ ਦੁਆਰਾ ਜਿਹੜਾ ਹੈਗਾ ਉਹ ਸੁਸਾਈਡ ਕੀਤਾ ਗਿਆ ਸੀਗਾ। ਸੋ ਸਾਡੇ ਨਾਲ ਥਾਣੇਦਾਰ ਇੱਥੇ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ, ਕਿਉਂਕਿ ਜਿਹੜੀ ਹੈਗੀ ਹੈ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਆ ਉਹ ਵੀ ਕੀਤੀ ਜਾ ਰਹੀ ਹੈਗੀ ਆ। ਪੋਸਟਮਾਰਟਮ ਜਿਹੜਾ ਹੈਗਾ ਉਹ ਕਰਵਾ ਦਿੱਤਾ ਗਿਆ ਹੈਗਾ। ਸੋ ਪੁਲਿਸ ਮੁਲਾਜ਼ਮ ਇੱਥੇ ਮੌਜੂਦ ਨੇ, ਸੋ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕਰਦੇ ਕੋਸ਼ਿਸ਼। ਸੋ ਇਹ ਸੀ ਜਗਦੀਸ਼ ਨੈਣ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹੈਗੇ। ਸਰ, ਇਹ ਪੂਰਾ ਮਾਮਲਾ ਕੀ ਸੀਗਾ ਜਿਹੜਾ ਦੋ ਵਿਅਕਤੀਆਂ ਨੇ ਜਿਹੜਾ ਇੱਕ ਸੁਸਾਈਡ ਜਿਹੜਾ ਵੀਡੀਓ ਬਣਾਈ ਸੀਗੀ, ਉਸ ਤੋਂ ਬਾਅਦ ਕੀ ਮਾਮਲਾ ਹੈ?
ਇਹ ਵੀਡੀਓ ਤਾਂ ਬਾਅਦ ਚ ਬਣੀ ਹੈ।
ਜੀ।
ਹਾਂ, ਇਹਨਾਂ ਨੇ ਜਦੋਂ ਸ਼ੂਟ ਕੀਤਾ ਵੀਡੀਓ ਦੀ, ਉਹ ਤੋਂ ਪਹਿਲਾਂ ਵੀਡੀਓ ਕੋਈ ਨਹੀਂ ਹੈਗੀ। ਸਾਡੇ ਕੋਲ ਮਾਮਲਾ ਕੱਲ੍ਹ ਆਇਆ ਜੀ ਵੀ ਰੁਕਾ ਪੀਜੀਆਈ ਚੋਂ ਵੀ ਦੋ ਬੰਦਿਆਂ ਨੇ ਜ਼ਹਿਰੀਲੀ ਕੋਈ ਜ਼ਹਿਰ ਪੀ ਕੇ ਆਤਮ ਹੱਤਿਆ ਕਰ।
ਸੋ ਜਿਹੜਾ ਹੈਗਾ ਇਹਦੇ ਤਹਿਤ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਆ FIR ਕੱਟਦੀ ਜੀ 157 ਨੰਬਰ ਤੇ ਪੋਸਟਮਾਰਟਮ ਕਰਾ ਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।
ਕੋਈ ਬੋਰਡ ਵੀ ਬਣਾਇਆ ਇਸ ਵਾਸਤੇ?
ਡਾਕਟਰ ਸਾਹਿਬ ਦਾ ਬੋਰਡ ਉਠਾਇਆ।
ਕਿਹੜੀ ਕਿਹੜੀ ਧਾਰਾ ਦੇ ਐਕਟ ਤਹਿਤ ਜਿਹੜਾ ਮੁਕੱਦਮਾ ਦਰਜ ਕਰਿਆ ਗਿਆ ਜੀ?
ਇਹ 108 ਕੌਮਾ 3 5 BNS।
ਤੇ ਕਿੰਨੇ ਮੁਜਰਮ ਨੇ ਇਹਦੇ ਵਿੱਚ ਜਿਹੜੇ ਦੋਸ਼ੀ ਪਾਏ ਗਏ?
ਮੁਲਜ਼ਮ ਹੈਗੇ ਜੀ 5।
ਕੀ ਨਾਮ ਨੇ ਜੀ ਉਹਨਾਂ ਦੇ?
ਲਖਵਿੰਦਰ ਸਿੰਘ ਪੁੱਤਰ ਸਾਦਾ ਸਿੰਘ ਵਾਸੀ ਰਿਆਊ ਕਲਾਂ, ਦੇਸਾ ਪੁੱਤਰ ਬੁੱਗਰ ਲਾਡ ਬੰਜਾਰਾ, ਲਖਵਿੰਦਰ ਉਰਫ ਪਾਲ ਗੇਜਾ ਵਾਸੀ ਰਿਆਊ, ਇੱਕ ਨਾਮ ਲੈਣਾ।
ਸਰ, ਲੱਗਦਾ ਹੈਗਾ ਕਿ ਪੈਸੇ ਨੂੰ ਲੈ ਕੇ ਕਾਫੀ ਜਿਹੜਾ ਸੀਗਾ ਲੈਣ ਦੇਣ ਸੀਗਾ, ਕਿੰਨੇ ਕੁ ਪੈਸੇ ਦੀ ਮੰਗ?
65,000 ਰੁਪਇਆ ਦੱਸਦੇ।
ਇਹਦੇ ਵਿੱਚ ਪੁਲਿਸ ਮੁਲਾਜ਼ਮ ਵੀ ਸੀਗਾ?
ਹਾਂ ਜੀ, ਲਖਵਿੰਦਰ ਸਿੰਘ।
ਲਖਵਿੰਦਰ ਸਿੰਘ ਕਿਹੜੇ ਡਿਪਾਰਟਮੈਂਟ 'ਚ?
ਇਹ ਕਮਾਂਡੋ ਪਤਾ ਪੀਪੀ ਹੈ ਖਬਰ ਚ।
ਤੇ ਲੱਗਦਾ ਹੈਗਾ ਦੋਸ਼ੀ ਕੋਈ ਫੜਿਆ ਗਿਆ ਹੈ ਜੀ?
ਨਹੀਂ, ਦੋਸ਼ੀ ਨਹੀਂ ਫੜਿਆ ਗਿਆ।
ਹੁਣ ਤੁਹਾਡੇ ਵੱਲੋਂ ਕਹੀ ਕਾਰਵਾਈ ਜਾਂਦੀ
FIR ਕੱਢਦੀ, ਪੋਸਟਮਾਰਟਮ ਕਰ ਰਹੇ ਹਾਂ, ਅਗਲੀ ਕਾਰਵਾਈ ਅਮਲ 'ਚ ਵੀ ਲਿਆਂਦੀ ਹੈ।
ਹੈ। ਸੋ ਬਿਲਕੁਲ ਇਹ ਹੈ ਕਿ ਜਗਦੀਸ਼ ਨੈਣ ਜੋ ਕਿ ਜਿਹੜੇ ਮੁੱਖ ਆਈਓ ਨੇ ਇਸ ਮੁਕੱਦਮੇ ਦੇ, ਸੋ ਕਹਿੰਦੇ ਹੈਗੇ ਆ ਕਿ ਜਿਹੜੀ ਦੋਸ਼ੀਆਂ ਖਿਲਾਫ FIR ਦਰਜ ਕਰ ਦਿੱਤੀ ਗਈ ਹੈਗੀ ਆ ਔਰ ਇੱਕ ਜਿਹੜੀ ਉਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਸੀਗੀ, ਉਸ ਤੋਂ ਬਾਅਦ ਪੁਲਿਸ ਵੀ ਹਰਕਤ 'ਚ ਆਈ ਅਤੇ ਇਹਨਾਂ ਵੱਲੋਂ ਜਿਹੜਾ ਹੈਗਾ 5 ਬੰਦਿਆਂ ਦੇ ਉੱਤੇ FIR ਦਰਜ ਕਰ ਦਿੱਤੀ ਗਈ ਹੈ। ਡਾਕਟਰ ਦਾ ਇੱਕ ਬੋਰਡ ਬਣਾਇਆ ਗਿਆ ਹੈਗਾ ਔਰ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਹੈਗੀ ਆ ਉਸ ਤੋਂ ਬਾਅਦ ਵੀ ਜਿਹੜੀ ਹੈਗੀ ਆ ਜੋ ਤੱਥ ਨਿਕਲ ਕੇ ਸਾਹਮਣੇ ਆਉਣਗੇ, ਉਸ ਤੋਂ ਬਾਅਦ ਜਿਹੜੀ ਹੈਗੀ ਹੈ ਕਾਰਵਾਈ ਜਿਹੜੀ ਆ ਜ਼ਰੂਰ ਅਮਲ 'ਚ ਲਿਆਂਦੀ ਜਾਵੇਗੀ ਅਤੇ ਦੋਸ਼ੀਆਂ ਨੂੰ ਪਕੜਨ ਦੇ ਲਈ ਪੁਲਿਸ ਵੱਲੋਂ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ ਰੋਜ਼ਾਨਾ Spokesman ਦੇ ਨਾਲ। ਪਟਿਆਲਾ ਤੋਂ ਭਾਰਤ ਭੂਸ਼ਣ ਦੀ ਰਿਪੋਰਟ।